ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਓ ਸਬਾਇਮਾਨ ਸਰਬੱਤ ਸੰਗਤਾਂ, ਵੱਡਿਆਂ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪ ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਉਸ ਅਕਾਲ ਪੁਰਖ ਪਰਮਾਤਮਾ ਦੀ ਰੱਬੀ ਬਾਣੀ, ਇਲਾਹੀ ਬਾਣੀ ਪੜ੍ਹ ਸੁਣ ਕੇ ਆਪਣਾ ਜੀਵਨ ਸਫਲ ਬਣਾ ਰਹੇ ਹੋ। ਸਤਿਗੁਰੂ ਦੀ ਕਿਰਪਾ ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੇ ਨਾਨਕ ਆਖ ਲੇਖੀ ਚਰਦਾ ਦੇ ਮਹਾਂਵਾਕ ਅਨੁਸਾਰ ਅੱਜ ਫੱਗਣ ਦੀ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ। ਫੱਗਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਫੱਗਣ ਦੇ ਮਹੀਨੇ ਵਿੱਚ ਕੀ ਕਿਰਪਾ ਕਰਦੇ ਨੇ, ਆਓ ਗੁਰਬਾਣੀ ਰਾਹੀਂ ਸਰਵਣ ਕਰੀਏ ਸਾਰੀ ਸੰਗਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣਾ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦਿਆ ਮਿਲਾਏ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣਾ ਪ੍ਰਗਟੇ ਆਏ। ਸੰਤ ਸਹਾਇ ਰਾਮ ਕੇ, ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੇ ਸਰਬ ਸੁਖ, ਹੁਣ ਦੁਖਾਂ ਨਾਹੀ ਜਾਏ। ਇਛ ਪੁੰਨੇ ਵਡ ਭਾਗਣੇ, ਵਰ ਪਾਇਆ ਹਰ ਰਾਏ। ਮਿਲ ਸਹਿਆ ਮੰਗਲ ਗਾਵੇ, ਗੀਤਾ ਗੋਵਿੰਦ ਆਲਾਏ, ਹਰ ਜਿਹਾ ਅਵਰ ਨਾ ਦਿਸੈ, ਕੋਈ ਦੂਜਾ ਲਵੈ ਨਾ ਲਾਇ। ਹਲਤ ਪਲਤ ਸਵਾਰਿਓ ਨਾਲ, ਨਿਹਚਲ ਦਿੱਤਿਆਂ ਨਾ ਜਾਏ। ਸੰਸਾਰ ਸਾਗਰ ਤੇ ਰਖਿਆ ਨਾ, ਬਹੁਰ ਨ ਜਨਮੈ ਧਾਇ। ਜਿਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਇ। ਫਲ ਗੁਣ ਨਿਤ ਸਾਲਾਹਿਐ, ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਰਾਧਿਆ, ਦਰਗਹਿ ਸਚ ਖਰੇ। ਸਰਬ ਸੁਖਾਂ ਨਿਧ ਚਰਨ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਇਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਦਾ ਨਸੇ, ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਤਰੇ। ਮਹਾ ਦਿਵਸ ਮੂਰਤ ਪਰੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਮੰਗ ਕੇ ਕਰੋ ਹਰੇ।
ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ।
ਨਜ਼ਰ ਕਰੇ
ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ।
ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਫੱਗਣ ਮਹੀਨੇ ਦੀ ਸੰਗਰਾਂਦ ਹੈ ਅਤੇ ਭਗਤ ਰਵਿਦਾਸ ਜੀ ਦਾ ਅਵਤਾਰ ਦਿਹਾੜਾ। ਸਾਰੀਆਂ ਹੀ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਅਵਤਾਰ ਦਿਹਾੜੇ ਦੀਆਂ ਅਤੇ ਇਸ ਫੱਗਣ ਮਹੀਨੇ ਦੀ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ ਹੋਣ। ਭਾਈ ਸਾਹਿਬ ਜੀ ਨੇ ਫੱਗਣ ਮਹੀਨੇ ਦੀ ਸੰਗਰਾਂਦ ਦੀ ਪਾਵਨ ਪਵਿੱਤਰ ਪੌੜੀ ਜੋ ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਹੈ, ਆਪ ਸਾਰੀਆਂ ਸੰਗਤਾਂ ਨੂੰ ਸਰਵਣ ਕਰਾਈ ਹੈ। ਫੱਗਣ ਆਨੰਦ ਉਪਾਜਨਾ ਹਰ ਸੱਜਣ ਪ੍ਰਗਟਿਆ। ਫੱਗਣ ਦੇ ਮਹੀਨੇ ਵਿੱਚ ਉਹਨਾਂ ਦੇ ਅੰਦਰ ਆਨੰਦ ਪੈਦਾ ਹੁੰਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਸੱਚਾ ਸੱਜਣ, ਉਹ ਸੱਜਣ, ਉਹ ਪ੍ਰਭੂ ਪਿਤਾ ਪਰਮਾਤਮਾ ਆਣ ਵਸਦਾ ਹੈ। ਸੰਤ ਸਹਾਈ ਰਾਮ ਕੈ ਹਰ ਕਿਰਪਾ ਦੀਆ ਮਿਲਾਏ। ਸੰਤ ਪਰਮਾਤਮਾ ਨਾਲ ਮਿਲਾਉਣ ਵਾਸਤੇ ਸਹਾਇਤਾ ਕਰਦੇ ਹਨ, ਉਹ ਕਿਰਪਾ ਕਰਕੇ ਪ੍ਰਭੂ ਦਾ ਨਾਲ ਮਿਲਾ ਦਿੰਦੇ ਹਨ। ਕਿਰਪਾ ਕਰ ਰਹੇ ਨੇ ਪੰਜਵੇਂ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਪੌੜੀ ਵਿੱਚ ਕਿ ਇੱਛ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਵੱਡੇ ਭਾਗਾਂ ਵਾਲੀ ਜੀਵ ਇਸਤਰੀ ਦੀ ਸਭ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਇਸ ਕਰਕੇ ਹੁਣ ਦੁੱਖਾਂ ਵਾਸਤੇ ਕੋਈ ਥਾਂ ਹੀ ਨਹੀਂ ਹੈ, ਕਿਉਂਕਿ ਉਹਨੂੰ ਪ੍ਰਭੂ ਪਿਆਰਾ ਜੋ ਮਿਲ ਜਾਂਦਾ। ਹਰ ਜਿਹਾ ਅਵਰ ਨਾ ਦਿਸਈ ਮਿਲ ਸਈਆ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਸਖੀ ਸਹੇਲੀਆਂ ਨਾਲ ਮਿਲ ਕੇ ਤੇਰੇ ਮੰਗਲ ਗਾਉਂਦੀਆਂ ਹਨ, ਬਲਿਹਾਰੇ ਜਾਂਦੀਆਂ ਹਨ, ਪ੍ਰਭੂ ਦੇ ਗੀਤ ਗਾਉਂਦੀਆਂ ਹਨ। ਅਲਾਹੇ ਤੋਂ ਭਾਵ ਹੈ ਉਚਾਰਨ ਕਰਕੇ ਸਤ ਸੰਗਤ ਚ ਆ ਕੇ ਤੇਰਾ ਜਸ ਗਾਉਂਦੀਆਂ ਹਨ, ਉਹ ਵੱਡੇ ਭਾਗਾਂ ਵਾਲੀਆਂ ਹਨ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ। ਕਿਉਂਕਿ ਪਰਮਾਤਮਾ ਤੋਂ ਜਿਹਾ ਹੋਰ ਕੋਈ ਦਿਸਦਾ ਹੀ ਨਹੀਂ ਉਹਨਾਂ। ਤੇ ਹਰੀ ਪਰਮਾਤਮਾ ਦੀ ਬਰਾਬਰੀ ਜਿਹੜਾ ਕਰ ਸਕਦਾ ਹੋਵੇ, ਇਹੋ ਜਿਹਾ ਕੋਈ ਹੋਰ ਦਿਸਦਾ ਹੀ ਨਹੀਂ।
ਲਵੇ ਤੋਂ ਭਾਵ ਹੈ ਉਹਦੇ ਬਰਾਬਰ ਦਾ ਹੋਰ ਕੋਈ ਨਹੀਂ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰੀਅਨ ਨਿਹਚਲ ਦਿੱਤਿਅਨ ਜਾਏ। ਹਲਤ ਕਹਿੰਦੇ ਲੋਕ ਨੂੰ, ਪਲਤ ਕਹਿੰਦੇ ਪਰਲੋਕ ਨੂੰ। ਹਲਤ ਪਲਤ ਸਵਾਰੀਅਨ ਨਿਹਚਲ ਦਿੱਤਿਅਨ ਜਾਏ। ਉਸ ਪ੍ਰਭੂ ਦੇ ਲੋਕ, ਉਹ ਪ੍ਰਭੂ ਨੇ ਤੇਰਾ ਲੋਕ ਤੇ ਪਰਲੋਕ ਹੀ ਸਵਾਰ ਦਿੱਤਾ ਹੈ, ਉਹਨਾਂ ਨੂੰ ਅਟਲ ਥਾਂ ਦਿੱਤੀ ਹੈ ਜਿਹੜਾ ਤੇਰੇ ਜਸ ਗਾਇਨ ਕਰਦੇ ਨੇ। ਸੰਸਾਰ ਸਾਗਰ ਤੇ ਰਾਖੀਅਨ ਬਹੁਰ ਨ ਜਨਮੈ ਪਾਤਾਏ। ਪ੍ਰਭੂ ਨੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਹੀ ਬਚਾ ਲਿਆ ਹੈ, ਉਹ ਮੁੜ ਜਨਮਾਂ ਦੇ ਗੇੜ ਵਿੱਚ ਨਹੀਂ ਪੈਂਦੇ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਸਾਡੀ ਜੀਭ ਇੱਕ ਹੈ, ਪਰ ਪ੍ਰਭੂ ਦੇ ਅਨੇਕਾਂ ਹੀ ਗੁਣ ਹਨ ਜਿਹੜੇ ਉਸਦੇ ਚਰਨੀ ਪੈਂਦੇ ਹਨ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਨੇ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਫੱਗਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਫੱਗਣ ਮਹੀਨੇ ਵਿੱਚ ਹਰ ਵੇਲੇ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਜਿਸ ਨੂੰ ਤਿਲ ਵੀ ਤਮਾ ਨਹੀਂ ਹੈ। ਉਹ ਪਰਮਪਿਤਾ ਪਰਮਾਤਮਾ ਨੂੰ ਜਰਾ ਵੀ ਲਾਲਚ ਨਹੀਂ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਉਹਨਾਂ ਦੇ ਸਾਰੇ ਕਾਰਜ ਹੀ ਸਫਲ ਹੋ ਗਏ। ਜਿਨ੍ਹਾਂ ਨੇ ਪੂਰੇ ਗੁਰੂ ਨੂੰ ਅਰਾਧਿਆ ਹੈ, ਉਹ ਪ੍ਰਭੂ ਦੇ ਦਰ ਤੇ ਸੁਰਖਰੂ ਹੋਏ ਹਨ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਰਾਧਿਆ, ਦਰਗਹਿ ਸੱਚ ਤਰੇ, ਦਰਗਹਿ ਸੱਚ ਖਰੇ। ਪ੍ਰਭੂ ਦੇ ਚਰਨ ਸਾਰੇ ਹੀ ਸੁੱਖ ਦਾ ਖਜ਼ਾਨਾ ਨੇ। ਜਿਹਦੇ ਚਰਨਾਂ ਵਿੱਚ ਬੈਠੇ ਨੇ, ਬੜੇ ਵੱਡੇ ਭਾਗਾਂ ਵਾਲੇ ਨੇ, ਉਹਨਾਂ ਨੂੰ ਬੜੇ ਵੱਡੇ ਸੁੱਖ ਮਿਲਦੇ ਹਨ। ਜਿਹੜਾ ਚਰਨੀ ਪੈਂਦਾ ਹੈ, ਉਹ ਔਖੇ ਸੰਸਾਰ ਸਮੁੰਦਰ ਤੋਂ ਵੀ ਪਾਰ ਲੰਘ ਜਾਂਦਾ ਹੈ। ਸਰਬ ਸੁਖਾਂ ਨਿਧ ਚਰਨ ਹਰ, ਭਉ ਜਲ ਬਿਖਮ ਤਰੇ। ਬਿਖਮ ਤੋਂ ਮਾਨਾ ਔਖਾ, ਇਹ ਸੰਸਾਰ ਸਮੁੰਦਰ ਤੋਂ ਪਾਰ ਟੱਪ ਜਾਂਦੇ ਨੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੇ।
ਉਹ ਪ੍ਰਮਾਤਮਾ ਦੀ ਭਗਤੀ ਹਾਸਲ ਕਰਦੇ ਨੇ, ਵਿਕਾਰਾਂ ਵਿੱਚ ਨਹੀਂ ਸੜਦੇ। ਉਹਨਾਂ ਦਾ ਝੂਠ, ਉਹ ਝੂਠ ਅਤੇ ਦੁਚਿੱਤੀ ਤੋਂ ਦੂਰ ਹੋ ਜਾਂਦੇ ਨੇ। ਉਹ ਮੁਕੰਮਲ ਤੌਰ ਤੇ ਸੱਚ ਨਾਲ ਜੁੜ ਜਾਂਦੇ ਨੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਉਹਨਾਂ ਅੰਦਰ ਪੂਰਾ ਸੱਚ ਭਰ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ। ਉਹ ਪਰਮਾਤਮਾ ਪਾਰ ਬ੍ਰਹਮ ਪ੍ਰਭੂ ਦੀ ਸੇਵਾ ਕਰਦੇ ਨੇ, ਮਨ ਵਿੱਚ ਉਸ ਨੂੰ ਵਸਾਉਂਦੇ ਨੇ। ਉਹ ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਉੱਤੇ ਪਰਮਾਤਮਾ ਮਿਹਰ ਦੀ ਨਿਗਾਹ ਕਰਦਾ ਹੈ। ਉਹਨਾਂ ਵਾਸਤੇ ਸਾਰੇ ਮਹੀਨੇ, ਸਾਰੇ ਦਿਹਾੜੇ, ਸਾਰੇ ਮਹੂਰਤ ਬੜੇ ਹੀ ਚੰਗੇ ਹਨ, ਬੜੇ ਹੀ ਭਲੇ ਹਨ। ਗੁਰੂ ਨਾਨਕ ਸਾਹਿਬ ਜੀ ਬੇਨਤੀ ਕਰਦੇ ਹਨ ਕਿ ਹੇ ਪ੍ਰਭੂ, ਮੈਂ ਤੇਰੇ ਦਰਸ਼ਨ ਦੀ ਦਾਤ ਮੰਗਦਾ ਹਾਂ, ਆਪਣੀ ਮਿਹਰ ਕਰੋ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾ ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾ ਕਿਰਪਾ ਕਰੋ ਹਰੇ। ਐਵੇਂ ਭਰਮ ਵਿੱਚ ਨਾ ਪੈ ਜਾਵੇਂ ਕਿ ਫਲਾਣਾ ਦਿਨ ਚੰਗਾ ਏ, ਫਲਾਣਾ ਦਿਨ ਮਾੜਾ ਹੈ। ਸਾਹਿਬ ਕਹਿਣ ਲੱਗੇ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾ ਕਿਰਪਾ ਕਰੋ ਹਰੇ। ਸ਼ੁਰੂ ਵਿੱਚ ਵੀ ਕਿਰਪਾ ਮੰਗੀ ਤੇ ਅਖੀਰ ਵਿੱਚ ਵੀ ਕਹਿਣ ਲੱਗੇ ਜੇ ਤਰੁੱਠਾ ਹੈ ਤਾਂ ਦਰਸ਼ਨਾਂ ਦਾ ਦਾਨ ਬਖਸ਼ ਦੇ, ਕਿਰਪਾ ਕਰ। ਬਸ ਤੇਰੀ ਕਿਰਪਾ ਹੀ ਮੰਗਣ ਆਇਆ ਹਾਂ ਤੇਰੇ ਦਰ ਤੇ, ਤੂੰ ਕਿਰਪਾ ਕਰ। ਸਾਰੇ ਬਾਰਾਂ ਮਾਹਾਂ ਦਾ ਸਮੁੱਚਾ ਭਾਵ ਹੀ ਹੈ ਕਿ ਉਹਦੀ ਕਿਰਪਾ ਲੈਣੀ ਹੀ ਹੈ ਅਸੀਂ। ਕਿਰਪਾ ਲਈ ਲਈ ਜਾਵੇਗੀ ਜੇ ਕਿਰਤ ਅਨੁਸਾਰ ਆਪਣੇ ਜੀਵਨ ਨੂੰ ਢਾਲੇਗਾ ਤਾਂ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਫੱਗਣ ਦਾ ਮਹੀਨਾ ਸਾਰਿਆਂ ਪਰਿਵਾਰਾਂ ਵਿੱਚ ਖੁਸ਼ੀ ਖੇੜਿਆਂ ਨਾਲ ਬਤੀਤ ਹੋਵੇ। ਅੰਮ੍ਰਿਤ ਵੇਲੇ ਤੋਂ ਸੰਗਤਾਂ ਗੁਰੂ ਦੇ ਦਰ ਤੇ ਹਾਜ਼ਰੀਆਂ ਲਵਾ ਰਹੀਆਂ ਹਨ, ਆਪਣੇ ਜੀਵਨ ਨੂੰ ਸਫਲ ਕਰ ਰਹੀਆਂ ਹਨ। ਅੱਜ ਦੇ ਪਾਠ ਸਰਦਾਰ ਬਲਬੀਰ ਸਿੰਘ ਜੀ ਪਿੰਕਾ ਵੋਹਰਾ ਦੇ ਪਰਿਵਾਰ ਵੱਲੋਂ ਹੋਏ ਹਨ। ਅਕਾਲ ਪੁਰਖ ਪਰਮਾਤਮਾ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ, ਪੋਤਰੇ ਤੇ ਦੋਹਤਰੇ ਦੀ ਦਾਤ ਬਖਸ਼ੇ। ਤੇਰੇ ਦਰ ਦੇ ਕੂਕਰ ਤੇਰੇ ਦਰ ਤੇ ਬੈਠੇ ਹਨ, ਪਾਉ ਦਾਨ ਢੀਠ ਕਰ ਮੰਗੋ। ਉਹ ਢੀਠ ਕਰਕੇ ਉਹਦੇ ਦਰ ਤੇ ਮੰਗੀ ਜਾ, ਜਿਹੜਾ ਮੰਗਤਾ ਉਹਦੇ ਦਰ ਤੇ ਬਾਹਰ ਖੜਾ ਹੁੰਦਾ ਨਾ, ਆਪਣੇ ਦੁਨਿਆਵੀ ਘਰ ਵਿੱਚ ਵੀ ਕੋਈ ਆ ਜਾਵੇ, ਜੇ ਢੀਠ ਹੋ ਕੇ ਮੰਗਣ ਵਾਲਾ ਖੜਾ ਰਹਿੰਦਾ ਹੈ ਤਾਂ ਫਿਰ ਅੰਦਰੋਂ ਖੈਰ ਪਾ ਹੀ ਦਿੰਦਾ ਹੈ। ਇਸ ਲਈ ਉਹਦੇ ਦਰ ਤੋਂ ਸਾਡੇ ਮੰਗਣ ਵਿੱਚ ਕਮੀ ਹੈ, ਉਹਦੇ ਦੇਣ ਵਿੱਚ ਕੋਈ ਕਮੀ ਨਹੀਂ ਹੈ। ਤੇਰੇ ਦਰ ਦੀ ਸੇਵਾ ਕਰਨਗੇ, ਤੇਰੇ ਦਰ ਦੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਆਪ ਕਿਰਪਾ ਕਰੋ। ਪਰਿਵਾਰਾਂ ਵੱਲੋਂ ਆਪ ਤੇ ਸੁੰਦਰ ਰੁਮਾਲੇ ਪਾਏ ਗਏ ਹਨ। ਭਾਈ ਡਾਕਟਰ ਸੁਖਦੇਵ ਸਿੰਘ ਜੀ ਵੱਲੋਂ ਸੁੰਦਰ ਰੁਮਾਲੇ ਪਾਏ ਗਏ ਹਨ। ਸਰਦਾਰ ਅਮਰੀਕ ਸਿੰਘ ਜੀ ਸੋਢੀ ਲਾਲਚੀਆਂ ਪਿੰਡ ਤੋਂ ਉਹਨਾਂ ਨੇ ਸੁੰਦਰ ਰੁਮਾਲੇ ਗੁਰੂ ਸਾਹਿਬ ਤੇ ਪਾਏ ਹਨ। ਅਕਾਲ ਪੁਰਖ ਪਰਮਾਤਮਾ ਉਹਨਾਂ ਦੇ ਪਰਦੇ ਢੱਕੀ ਰੱਖੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ, ਜੋ ਉਹਨਾਂ ਦੀ ਮਨੋਭਾਵਨਾ ਹੈ ਸੰਪੂਰਨ ਕਰੇ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਦੀ ਜੋ ਬਾਣੀ ਦਰਜ ਹੈ, ਸ਼੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਜੋ ਬਹੁਤ ਹੀ ਉੱਚ ਕੋਟੀ ਦੇ ਭਗਤ ਸਨ, ਜਿਨ੍ਹਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਚਮ ਪਾਤਸ਼ਾਹ ਨੇ ਅੰਕਿਤ ਕਰ ਦਿੱਤੀ ਹੈ। ਉਹਨਾਂ ਦਾ ਜਨਮ ਬਨਾਰਸ ਵਿੱਚ ਹੋਇਆ ਸੀ। ਸੋਲਾਂ ਰਾਗਾਂ ਵਿੱਚ ਚਾਲੀ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕਰਕੇ ਬਹੁਤ ਵੱਡਾ ਮਾਣ ਸਨਮਾਨ ਦਿੱਤਾ ਹੈ ਪੰਚਮ ਪਾਤਸ਼ਾਹ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਰਵਿਦਾਸ ਜੀ ਨੂੰ। ਉਹਨਾਂ ਨੇ ਕਿਹਾ ਹੈ ਕਿ ਮੇਰੇ ਲਈ ਸਭ ਕੁਝ ਤੇਰਾ ਨਾਮ ਹੀ ਹੈ। ਰੋਜ਼ ਅਸੀਂ ਪੜ੍ਹਦੇ ਹਾਂ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸੋ ਲੈ ਛੁਟਕਾਰੇ। ਨਾਮ ਤੇਰਾ ਅੰਬੋਲਾ, ਨਾਮ ਤੇਰੋ ਚੰਦਨੋ, ਕਸ ਜਪ ਨਾਮ ਲੈ ਤੁਝੇ ਕੋ ਚਾਰੇ। ਭਗਤ ਰਵਿਦਾਸ ਜੀ ਦਰਸਾ ਰਹੇ ਨੇ ਕਿ ਮੇਰੇ ਲਈ ਤੇਰਾ ਨਾਮ ਹੀ ਸਭ ਕੁਝ ਹੈ। ਭਗਤ ਰਵਿਦਾਸ ਜੀ ਨੇ ਜੋ ਸਾਨੂੰ ਦਰਸਾ ਦਿੱਤਾ ਹੈ, ਇੱਕ ਚਮਾਰ ਨੀਚ ਜਾਤੀ ਵਿੱਚੋਂ, ਕੁੱਲ ਵਿੱਚੋਂ ਹੋ ਕੇ ਵੀ ਉਸ ਪਰਮ ਪਿਤਾ ਪਰਮਾਤਮਾ ਦੀ ਭਗਤੀ ਕੀਤੀ ਜਾ ਸਕਦੀ ਹੈ। ਉਹ ਪਰਮ ਪਿਤਾ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਭਗਤ ਜੀ ਦਰਸਾਉਂਦੇ ਹਨ ਕਿ ਤੇਰਾ ਨਾਮ ਮੇਰੇ ਲਈ ਪੰਡਤ ਵਾਲਾ ਆਸਣ ਹੈ, ਜਿਸ ਤੇ ਬੈਠ ਕੇ ਉਹ ਮੂਰਤੀ ਦੀ ਪੂਜਾ ਕਰਦਾ ਹੈ। ਤੇਰਾ ਨਾਮ ਹੀ ਚੰਦਨ ਘਸਾਉਣ ਵਾਲੀ ਸਿਲ ਹੈ। ਨਾਮ ਤੇਰਾ ਆਸਰੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛੁਟਕਾਰੇ। ਆਸਰੋ ਤੋਂ ਭਾਵ ਹੈ ਆਸਨ ਅਤੇ ਉਰਸਾ ਤੋਂ ਭਾਵ ਹੈ ਚੰਦਨ ਰਗੜਨ ਵਾਲੀ ਸਿਲ। ਜੋ ਪੰਡਤ ਚੰਦਨ ਰਗੜਦਾ ਹੈ ਨਾ ਸਿਲ ਉੱਤੇ, ਫਿਰ ਟਿੱਕਾ ਲਾਉਂਦਾ ਹੈ। ਪਰ ਭਗਤ ਰਵਿਦਾਸ ਜੀ ਕਹਿੰਦੇ ਨੇ ਮੇਰੇ ਲਈ ਤੇ ਸਿਲ ਉਹ ਤੇਰਾ ਨਾਮ ਹੀ ਹੈ।
ਮੇਰੇ ਲਈ ਆਸਣ ਤੇ ਉਸਾ ਤੇਰਾ ਨਾਮ ਹੀ ਹੈ। ਭਗਤ ਰਵਿਦਾਸ ਜੀ ਆਰਤੀ ਦੇ ਇਸ ਪਾਵਨ ਪਵਿੱਤਰ ਸ਼ਬਦ ਰਾਹੀਂ ਦਰਸਾ ਰਹੇ ਹਨ ਕਿ ਪ੍ਰਭੂ ਦਾ ਨਾਮ ਸਿਮਰਨ ਹੀ ਮੇਰੇ ਲਈ ਦੀਵਾ ਹੈ, ਮੇਰੇ ਲਈ ਬੱਤੀ ਹੈ, ਭਾਵ ਦੀਵੇ ਦੀ ਵੱਟੀ ਹੈ, ਜਿਸ ਦੀ ਬਰਕਤ ਨਾਲ ਸਾਰੇ ਭਵਨਾਂ ਵਿੱਚ ਚਾਨਣ ਹੋ ਗਿਆ ਹੈ। ਨਾਮ ਤੇਰਾ ਦੀਵਾ, ਨਾਮ ਤੇਰਾ ਬਾਤੀ, ਨਾਮ ਤੇਰਾ ਤੇਲ ਲੈ ਮਹਾ ਪਿਸਾਰੀ, ਨਾਮ ਤੇਰੇ ਕੀ ਜੋਤ ਲਗਾਈ, ਭਏ ਉਜਿਆਰੋ ਪਵਨ ਸਗਲਾ। ਨਾਮ ਦੀ ਜੋਤ ਅੰਦਰ ਜਗਾਲਾ। ਭਗਤ ਰਵਿਦਾਸ ਜੀ ਇਸ ਪਾਵਨ ਪਵਿੱਤਰ ਸ਼ਬਦ ਰਾਹੀਂ ਦਰਸਾ ਰਹੇ ਨੇ। ਇਹਨਾਂ ਚਾਲੀ ਸ਼ਬਦਾਂ ਰਾਹੀਂ ਜੋ ਭਗਤ ਜੀ ਨੇ ਉਚਾਰਨ ਕੀਤੇ ਨੇ, ਗੁਰੂ ਸਾਹਿਬ ਵਿੱਚ ਦਰਜ ਹਨ। ਸਾਰੇ ਉਸ ਨਾਮ ਦੀ ਮਹਿਮਾ ਗਾ ਰਹੇ ਹਨ, ਨਾਮ ਨਾਲ ਜੁੜਨ ਦੀ ਪ੍ਰੇਰਣਾ ਕਰ ਰਹੇ ਨੇ। ਅਸੀਂ ਭਗਤ ਜੀ ਦੇ ਜੀਵਨ ਤੋਂ ਅਗਵਾਈ ਲੈ ਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਥਾਂ ਦਈਏ, ਗਿਆਨ ਦੀ ਜੋਤ ਆਪਣੇ ਅੰਦਰ ਜਗਾਈਏ। ਪਰਿਵਾਰਾਂ ਵੱਲੋਂ ਚਾਹ ਪਾਣੀ ਦੇ ਲੰਗਰ ਤਿਆਰ ਹਨ। ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਫੱਗਣ ਮਹੀਨੇ ਦੀਆਂ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜੀ ਆਇਆਂ ਨੂੰ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ ਜੀ, ਖਿਮਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।